ਖਾਦ ਦਾ ਤੋੜਾ ਰੱਖਿਆ ਤੇ ਇਹਨੂੰ ਵਿੱਚ ਬੰਨ੍ਹ ਦੇਣਾ ਹੈ ਜੀ, ਜਿਹੜਾ ਸਿੱਧਾ ਖੇਤਾਂ ਦੇ ਵਿੱਚ ਜਾਏ ਜੀ। ਆਪਾਂ ਇਹ ਤੋੜਾ ਰੱਖਣ ਜਾ ਰਹੇ ਹਾਂ ਜੀ। ਇਹ ਸਾਰੀ ਖਾਦ ਆਪਣੇ ਝੋਨੇ ਨੂੰ ਜਾਣੀ ਆ, ਕਿਉਂਕਿ ਸਭ ਤੋਂ ਵਧੀਆ ਤਰੀਕਾ ਤੇ ਆਸਾਨ ਤਰੀਕਾ ਕੀ ਆਂਹਦੇ ਆ, ਇਹਨੂੰ ਬੰਨ੍ਹ ਕੇ, ਆਹ ਵੇਖੋ ਰੱਸੀ, ਰੱਸੀ ਦੇ ਨਾਲ ਰੀਝ ਨਾਲ ਬੰਨ੍ਹ ਲਓ। ਇੱਥੇ ਆਪਾਂ ਕਿੱਲ ਕੱਢਿਆ ਜਾਂ ਕਿੱਲਾ ਕੱਢ ਲਓ। ਇੱਥੇ ਤਸੱਲੀ ਨਾਲ ਬੰਨ੍ਹ ਕੇ, ਕਿਉਂਕਿ ਆਪਾਂ ਜਿੰਨੀ ਖਾਦ ਪਾਈ ਹੈ ਨਾ, ਸਾਰੀ ਇਸੇ ਤਰ੍ਹਾਂ ਪਾਈ ਹੈ, ਪਰ ਖਾਦ ਪਾਉਣ ਦਾ ਤਰੀਕਾ ਬਿਲਕੁਲ ਇਹਨੂੰ ਝੋਨੇ ਦੇ ਮੂੰਹੇ ਦੇ ਅੱਗੇ ਨਾ ਰੱਖੋ, ਥੋੜ੍ਹੀ ਜਿਹੀ ਦੂਰੀ ਜਿੱਥੇ ਆਪਣੀ ਮੋਟਰ ਦੀ ਧਾਰ ਪੈਂਦੀ ਹੈ ਨਾ, ਇੱਥੇ ਆਪਾਂ ਰੱਖ ਦੇਣੀ ਆ। ਦਵਾਈ ਕਲੋਰੋ, ਉਹ ਵੀ ਆਪਣੇ ਮੂੰਹੇ ਦੇ ਅੱਗੇ ਛੋਟਾ ਜਿਹਾ ਬੋਤਲ 'ਚ ਛੇਕ ਕਰਕੇ, ਜਿਵੇਂ ਗਲੂਕੋਜ਼ ਦੀ ਬੋਤਲ ਦੇ ਵਿੱਚ ਛੇਕ ਕਰਦੇ ਆ ਨਾ, ਇੱਕ ਥੱਲੇ ਇੱਕ ਉੱਤੇ, ਵੀ ਹਵਾ ਨਿਕਲਦੀ ਰਵੇ। ਕਲੋਰੋ ਦਵਾਈ ਵੀ ਪੂਰੇ ਕਿੱਲੇ 'ਚ ਜਾਊਗੀ ਤੇ ਇਹ ਜਿਹੜੀ ਖਾਦ ਦੀ ਬੋਰੀ ਆ, ਇਹ ਵੀ ਆਪਣੀ ਪੂਰੀ ਇੱਕ ਕਿੱਲੇ ਦੇ ਵਿੱਚ ਜਾਊਗੀ ਜੀ। ਕਿਉਂਕਿ ਪਹਿਲੋਂ ਲੋਕ ਮੱਕੀ ਨੂੰ ਪਾਉਂਦੇ ਸੀ ਤੇ ਇਹ ਵੀ ਸਿਸਟਮ ਕਾਮਯਾਬ ਆ ਭਾਈ ਜੀ। ਆਹ ਚੱਕੋ, ਇਹ ਜਿਹੜੀ ਹੁਣ ਖਾਦ ਆ, ਇਹ ਹੁਣ ਆਪਣੇ ਝੋਨੇ ਨੂੰ ਜਾ ਰਹੀ ਆ, ਠੀਕ ਆ ਜੀ। ਤੇ ਆਜੋ ਹੁਣ ਇਹ ਇੱਕ ਗੱਲ ਹੋਰ ਆ ਭਾਊ ਜੀ, ਰਸਤੇ ਦੇ ਵਿੱਚ ਜਿੰਨੇ ਪੋਰੇ ਆ ਉਹ ਬੰਦ ਕਰ ਦਿਓ, ਕਿਉਂਕਿ ਜਿਹੜੀ ਇਹ ਖਾਦ ਜਾਵੇ ਸਿਰਫ ਉਸੇ ਕਿੱਲੇ ਨੂੰ ਜਾਵੇ ਜਿਹਨੂੰ ਆਪਾਂ ਪਾਉਣੀ ਆ। ਪ੍ਰਤੀ ਏਕੜ ਦੇ ਹਿਸਾਬ ਨਾਲ ਇੱਕ ਬੋਰੀ ਬਾਈ ਜੀ। ਤੇ ਆਜੋ ਆਪਾਂ ਚੱਲਦੇ ਆ, ਜਿਹੜੇ ਕਿੱਲੇ ਨੂੰ ਬੰਨ੍ਹਿਆ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਆਜੋ ਹੁਣ ਆਪਾਂ ਚੱਲਦੇ ਆ, ਮੋਟਰ ਚੱਲ ਰਹੀ ਆ। ਤੇ ਆਹ ਆਪਣਾ ਘਰ ਆ ਜੀ ਖੇਤਾਂ ਵਿੱਚ ਡੇਰੇ ਜੱਟ ਦੇ। ਤੇ ਇਹ ਆਪਣਾ ਮਾਲ ਡੰਗਰਾਂ ਨਾਲੇ ਪੰਜਾਂ ਕਿੱਲਿਆਂ ਦੀ ਵਾਹੀ ਜੋਤੀ ਕਰੀ ਜਾਂਦੀ ਆ, ਨਾਲੇ ਦੁੱਧ ਪਾਣੀ ਪਾ ਕੇ ਬਾਈ ਤੁਹਾਡਾ ਟਾਈਮ ਟਪਾ ਮਿੱਤਰਾ, ਵਧੀਆ ਦਿਨ ਲੰਘ ਰਹੇ ਆ ਜੀ। ਠੀਕ ਆ ਜੀ, ਤੇ ਆਜੋ ਆਪਾਂ ਚੱਲਦੇ ਹਾਂ ਹੁਣ ਅੱਗੇ। ਠੀਕ ਆ ਮਿੱਤਰੋ, ਇਹ ਸਾਰਾ ਜਿਹੜੀ ਬੋਰੀ ਆ ਖੁਰ ਕੇ ਆਪਣੇ ਸਭ ਤੋਂ ਥੱਲੇ ਵਾਲੇ ਕਿੱਲੇ ਦੇ ਵਿੱਚ ਬਾਈ ਜੀ। ਬਾਕੀ ਤੁਹਾਨੂੰ ਕਲੋਰੋ ਪਾਉਣ ਦਾ ਉਹ ਵੀ ਤਰੀਕਾ ਦੱਸਦੇ ਆ ਵੀ ਕਲੋਰੋ ਕਿਵੇਂ ਮੂੰਹੇ ਦੇ ਉੱਤੇ ਆਪਾਂ ਪਾਉਣੀ ਆ, ਜਿਹੜੀ ਸਿਉਂਕ ਦੀ ਦਵਾਈ ਆ, ਉਹ ਵੀ ਤੁਹਾਨੂੰ ਆਪਾਂ ਸਾਰੀ ਦੱਸਾਂਗੇ। ਆਜੋ ਮਿੱਤਰੋ, ਤੇ ਵੀਡੀਓ ਸ਼ੇਅਰ ਕਰੀ ਚੱਲੋ ਨਾਲ ਦੀ ਨਾਲ। ਇਹ ਆਪਣਾ ਕਮਾਦ, ਇਹ ਵੀ ਬਿਨਾਂ ਰਹਿਤ, ਉਹ ਮਿਰਚਾਂ ਦੇ ਬਾਈ ਜੀ ਬੂਟੇ ਲਾਏ ਆ, ਉਹ ਵੀ ਬਿਨਾਂ ਆਰਗੈਨਿਕ ਖੇਤੀ ਜਿਹਨੂੰ ਕਹਿ ਦਿੰਦੇ ਆ, ਬਿਨਾਂ ਦਵਾਈ ਖਾਦ ਦੇ, ਹੈਨਾ। ਆਹ ਆਪਣੇ ਕਮਾਦ ਦੇ ਬੂਟੇ ਆ, ਇਹਨਾਂ ਨੂੰ ਸਿਰਫ ਰੇਂਜ ਹੀ ਰੇਂਜ ਨਾਲ ਪਾਣੀ ਦੀ ਨਾਲ ਹੋ ਰਿਹਾ। ਬਹੁਤ ਮਿੱਠਾ ਵਧੀਆ ਗੰਨਾ ਬਣਦਾ ਬਾਈ ਜੀ, ਕੋਈ ਚੂਹਾ ਨਹੀਂ ਪੈਂਦਾ। ਇਹ ਅਨਾਰਾਂ ਦੇ ਬੂਟੇ ਇੱਕ ਐ ਸਾਈਡ, ਤੇ ਇੱਕ ਆ ਬਾਈ ਜੀ, ਆ ਹੁਣ ਰਸਤੇ ਦੇ ਵਿੱਚ ਪੋਰੇ ਆ ਨਾ, ਇਹ ਸਾਰੇ ਬੰਦ ਕਰ ਦਿੱਤੇ ਆ। ਆ ਵੇਖੋ ਹਨਾ, ਤੇ ਪਾਣੀ ਜਾ ਰਿਹਾ ਸਭ ਤੋਂ ਥੱਲੇ ਵਾਲੇ ਖੇਤ ਨੂੰ। ਇੱਕ ਬੋਰੀ ਬਾਈ ਜੀ ਪਾ ਦਿੱਤੀ, ਕਿਉਂਕਿ ਇੱਕ ਇਸ ਕਿੱਲੇ ਨੂੰ ਪੈ ਗਈ ਆ, ਦੋ ਕਿੱਲਿਆਂ ਨੂੰ ਪੈ ਗਈ ਤੇ ਤੀਸਰੇ ਕਿੱਲੇ ਨੂੰ ਆਪਾਂ ਹੁਣ ਖਾਦ ਪਾ ਰਹੇ ਹਾਂ ਜੀ, ਉਹ ਵੀ ਤੁਹਾਨੂੰ ਦਿਖਾਉਣੇ ਆ। ਆਹ ਦੇਖ ਸਕਦੇ ਆ ਤੁਸੀਂ ਬਾਈ ਜੀ, ਜਿਹੜੇ ਪੋਰੇ ਆ। ਆਹ ਦੇਖੋ, ਜਿਹੜੇ ਪੋਰੇ ਰਸਤੇ ਦੇ ਵਿੱਚ ਆਪਾਂ ਵੱਟਾਂ 'ਚ ਗੱਡੇ ਆ ਜੀ, ਇਹ ਸਾਰੇ ਬੰਦ ਕਰ ਦੇਣੇ ਆ ਵੀ ਦੂਸਰੇ ਖੇਤ ਨੂੰ ਪਾਣੀ ਨਾ ਜਾਵੇ। ਦੋ ਪੋਰੇ ਆ, ਦੋਨੇ ਬੰਦ ਕੀਤੇ ਆ ਜੀ। ਬਾਕੀ ਆ ਜਿਵੇਂ ਹੁਣ ਬਾਈ ਜੀ ਪੋਰਿਆਂ ਦਾ ਪਾਣੀ ਪੈ ਰਿਹਾ, ਇਸ ਕਿੱਲੇ ਨੂੰ ਆਪਾਂ ਖਾਦ ਪਾ ਦਿੱਤੀ ਆ। ਵੇਖਿਆ ਜੇ ਇਹਦਾ ਰੰਗ 2 ਦਿਨਾਂ ਦੇ ਵਿੱਚ ਕਿਵੇਂ ਬਾਈ ਜੀ ਐਨ ਬਲੈਕੀ ਹੋ ਜਾਊਗਾ, ਬਲੈਕੀਆ ਝੋਨਾ ਜੋ ਬਲੈਕ ਰੰਗ ਦਾ। ਆ ਪੋਰਾ ਬੰਦ ਕਰ ਰਹੇ ਹੁਣ ਆਪਾਂ। ਆ ਬਾਈ ਜੀ ਜਿਹੜਾ ਪੋਰਾ ਹੁਣ ਆਪਾਂ ਬੰਦ ਕਰ ਦਿੱਤਾ ਵੀ ਇਸ ਸਾਈਡ ਨੂੰ ਪਾਣੀ ਨਾ ਜਾਵੇ, ਕਿਉਂਕਿ ਆਪਾਂ ਇਸ ਨੂੰ ਬੋਰੀ ਪਾ ਦਿੱਤੀ ਆ। ਹੁਣ ਇਹਦਾ ਪਾਣੀ ਵੀ ਆਪਾਂ ਬੰਨ੍ਹ ਦਿਆਂਗੇ, ਅੱਗੋਂ ਜਾ ਰਿਹਾ ਜਿਹੜਾ। ਬਾਕੀ ਆ ਜਿਹੜਾ ਮੂੰਹ ਆ ਹੁਣ ਆਪਾਂ ਬੰਦ ਕਰ ਦਾਂਗੇ, ਕਿਉਂਕਿ ਇਹਨੂੰ ਬੋਰੀ ਪੈ ਚੁੱਕੀ ਆ। ਹੁਣ ਅਗਲੇ ਕਿੱਲੇ ਦੀ ਬੋਰੀ ਆ ਜੀ, ਉਹ ਤੁਹਾਨੂੰ ਦਿਖਾਉਣੇ ਆ ਵੀ ਆ ਮੂੰਹ ਬੰਦ ਕਰ ਦੇਣਾ ਵੀ ਇਹਨੂੰ ਨਾ ਪਾਣੀ ਜਾਵੇ। ਪਾਈਪ ਵੀ ਬੰਦ ਕਰਤਾ ਤੇ ਇਹਨੂੰ ਵੀ ਬੰਦ ਕਰ ਰਹੇ ਆਪਾਂ। ਥੋੜ੍ਹੇ ਸਮੇਂ ਲਈ ਵੀਡੀਓ ਡੱਕ ਰਹੇ ਹਾਂ ਜੀ ਆਪਾਂ, ਕਿਉਂਕਿ ਇਹ ਮੂੰਹ ਬੰਨ੍ਹਣਾ ਹੁਣ ਆਪਾਂ। ਪਾਣੀ ਸਿੱਧਾ ਕਰ ਦਿੱਤਾ ਗਿਆ ਜੀ ਹੁਣ। ਤੇ ਆਜੋ ਤੁਹਾਨੂੰ ਇਹ ਜਿਹੜੀ ਖਾਦ ਆ ਸਾਰੀ ਅਗਲੇ ਕਿੱਲੇ 'ਚ ਜਾ ਰਹੀ ਹੈ ਜੀ। ਇਹ ਜਿਹੜੀ ਖਾਦ ਆ ਬਾਈ ਜੀ, ਹੁਣ ਇਹ ਕਿੱਲਾ ਖਾਲੀ ਨਜ਼ਰ ਆ ਰਿਹਾ ਤੁਹਾਨੂੰ। ਥੋੜ੍ਹਾ ਬਹੁਤ ਪਾਣੀ ਖੜ੍ਹਾ ਵੀ ਹੋਊ ਤਾਂ ਵੀ ਚੱਲ ਜੂਗਾ, ਜੇ ਖਾਲੀ ਹੋਵੇ ਤਾਂ ਬਾਈ ਜੀ ਪਤਾ ਲੱਗ ਜਾਂਦਾ ਆਪਾਂ ਨੂੰ। ਜਿੱਥੋਂ ਤੱਕ ਇਹ ਪਾਣੀ ਜਾਊਗਾ, ਉੱਥੋਂ ਤੱਕ ਆਪਣੀ ਖਾਦ ਜਾਊਗੀ ਜੀ। ਠੀਕ ਆ ਸੱਜਣੋ। ਤੇ ਬਾਈ ਜੀ ਆਹ ਭਮੀਰੀ ਕਾਹਦੇ ਵਾਸਤੇ ਬਣ ਰਹੀ ਹੈ, ਇਹ ਵੀ ਦੇਖੀਏ ਫਿਰ ਹੁਣ ਇਹਦੀ ਹਵਾ ਕੱਢੀਏ।